ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਲਓ ਵੀ ਮਿੱਤਰੋ, ਇੱਕ ਹੋਰ ਨਵਾਂ ਸ਼ੌਂਕ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਇੰਗਲੈਂਡ, ਲੰਡਨ, ਯੂਕੇ ਦੇ ਵਿੱਚ। ਤੇ ਇਹ ਛੱਤ ਦੇਸੀ ਕਬੂਤਰਾਂ ਦੀ ਆ ਤੇ ਆਪਣੇ ਖੁਰਮ ਭਾਜੀ ਜਿਹੜਾ ਹੈਗਾ ਆ ਸਾਨੂੰ ਦੱਸਣਗੇ ਕਿਹਨਾਂ ਦੀ ਛੱਤ ਆ, ਭਾਜੀ ਨਾਲ ਖੜੇ ਨੇ ਤੇ ਪੂਰੀ ਜਾਣਕਾਰੀ ਲੈਣੇ ਆ। ਠੀਕ ਹੈ ਜੀ।
ਇਹ ਜਨਾਬ ਸਾਡੇ ਲੰਡਨ ਦੇ ਸੀਨੀਅਰ ਉਸਤਾਦ ਨੂੰ ਉਸਤਾਦ ਕੈਸਰ ਕੁਰੈਸ਼ੀ, ਸਲਾਹ ਵਿੱਚ ਇਹਨਾਂ ਦੀ ਛੱਤ ਹੈ। ਇਹ ਸਲਾਹ ਲੰਡਨ ਦੇ ਵਿੱਚ ਪੈਂਦਾ। ਤਾਂ ਪੁਰਾਣੇ ਇਹਨਾਂ ਕਬੂਤਰ ਰੱਖੇ ਤੇ ਇਹ ਲਾਹੌਰ ਦੇ ਨਾਲ, ਲਾਹੌਰ ਸ਼ਹਿਰ ਨਾਲ ਬਿਲੋਂਗ ਕਰਦੇ, ਸਮਨਾਬਾਦ ਤੋਂ।
ਠੀਕ ਹੈ ਜੀ। ਠੀਕ ਹੈ ਜੀ।
ਤੇ ਲਾਹੌਰ ਦੀ ਕਬੂਤਰ ਪਰਵਰੀ ਕਾਫੀ ਤੇਜ਼ ਹੈ ਤੇ ਉੱਥੇ ਦੀਆਂ ਕਾਫੀ ਬਰੀਡਾਂ ਟੇਡੀ, ਗੋਲਡਨ, ਉਹ ਕਸੂਰ ਲਾਹੌਰ ਦੇ ਹੀ ਨੂੰ ਮੁਤਾਰਫ ਕਰਾਏ ਵੇ। ਤੇ ਇਹਨਾਂ ਕੋਲ ਬਹੁਤ ਅੱਛੇ ਮਤਲਬ ਮਿਆਰੀ ਕਬੂਤਰ, ਪਾਕਿਸਤਾਨ ਨੂੰ ਇਹਨਾਂ ਅੰਡੇ ਉਂਡੇ ਆਣ ਕੇ ਮਨਾਏ ਵੇ ਕਬੂਤਰ।
ਠੀਕ ਹੈ ਜੀ। ਠੀਕ ਹੈ ਜੀ।
ਤੇ ਬਹੁਤ ਵੱਡਾ ਸੈਟਅਪ ਆ, ਲੰਮਾ ਆ ਤੇ ਬਹੁਤ ਤਾਦਾਦ ਵਿੱਚ ਇਹਨਾਂ ਕੋਲ ਕਬੂਤਰ ਨੂੰ।
ਹਾਂਜੀ ਹਾਂਜੀ ਬਿਲਕੁਲ ਜਿਵੇਂ
ਤੇ ਮਾਸ਼ਾਅੱਲਾ ਅੱਛੇ ਪਿਓਰਟੀ ਚ ਕਬੂਤਰ ਨੂੰ ਤੇ ਇਹ ਟੂਰਨਾਮੈਂਟ ਕਰਾਉਂਦੇ ਵੀ ਨੂੰ ਤੇ ਉਡਾਉਂਦੇ ਵੀ ਨੂੰ।
ਸਹੀ ਹੈ ਜੀ। ਠੀਕ ਹੈ ਜੀ। ਬਹੁਤ ਵਧੀਆ ਜੀ।
ਤੇ ਬਾਕੀ ਕੈਸਰ ਸਾਹਿਬ।
ਬਾਕੀ ਕੈਸਰ ਸਾਹਿਬ ਆ ਪਹਿਲਾਂ ਖੁਰਮ ਭਾਜੀ ਬਾਰੇ ਦੱਸੋ, ਇਹ ਆਪਣੀ ਜਾਣਕਾਰੀ ਨਹੀਂ ਦਿੰਦੇ ਤੇ ਇਹਨਾਂ ਬਾਰੇ ਕੁਝ।
ਇਹ ਜੀ ਇਹਦੀ ਜਾਣਕਾਰੀ ਮੈਂ ਤੁਹਾਨੂੰ ਜੇ ਦੱਸਾਂ ਤੇ ਮੈਂ ਇਹਨੂੰ ਬਚਪਨ ਤੋਂ ਹੀ ਜਾਣਦਾ, ਤਾਂ ਬੜਾ ਯੰਗ ਹੈਗਾ ਸੀ, ਮੈਂ ਖਿਆਲ ਉਦੋਂ ਸ਼ਾਦੀ ਵੀ ਨਹੀਂ ਸੀ ਹੋਈ ਹੋਣੀ ਜਿਸ ਲਈ ਅਸੀਂ ਕਬੂਤਰਬਾਜ਼ੀ ਸ਼ੁਰੂ ਕੀਤੀ ਸੀ।
ਠੀਕ ਹੈ ਜੀ। ਠੀਕ ਹੈ ਜੀ।
ਬੜਾ ਅੱਛਾ ਹੈ ਔਰ ਮਾਸ਼ਾਅੱਲਾ ਇਸ ਲਈ ਜਿਹੜਾ ਸ਼ੌਕ ਕਰਵਾ ਰਿਹਾ ਨਾ ਯੂਕੇ ਲੈਵਲ ਤੇ ਔਰ ਲੋਕਲ ਵੀ, ਉਹ ਬੜਾ ਅੱਛਾ ਸ਼ੌਕ ਕਰਵਾ ਰਿਹਾ।
ਹਾਂਜੀ। ਠੀਕ ਹੈ ਜੀ।
ਔਰ ਇੱਕ ਜਿਹਨੂੰ ਕਹਿੰਦੇ ਨੇ ਇੱਕ ਐਸ ਕਬੂਤਰ ਪਰਵਰੀ 'ਚ ਇੱਕ ਨਾਂ ਬਣਾਉਣਾ, ਉਹ ਇੱਕ ਬ੍ਰਾਂਡ, ਜਿਹਨੂੰ ਇੱਕ ਬ੍ਰਾਂਡ ਕਹਿੰਦੇ ਆ ਨਾ, ਉਹ ਇੱਕ ਖੁਰਮ ਇੱਕ ਬ੍ਰਾਂਡ ਬਣ ਗਿਆ ਹੈ ਹੁਣ ਇਸ ਲੰਡਨ ਦੇ ਦੀ ਰੈਫਰੈਂਸ ਤੇ।
ਹਾਂਜੀ। ਬਿਲਕੁਲ ਜੀ। ਹਾਂਜੀ। ਬਿਲਕੁਲ ਜੀ। ਠੀਕ ਹੈ ਜੀ।
ਅਗਰ ਅਗਰ ਜਾਏ ਨਾ ਕਿ ਲੰਡਨ ਅਗਰ ਕਬੂਤਰ ਪਰਵਰੀ ਨੂੰ ਅਗਰ ਲੰ- ਖੁਰਮ ਨੂੰ ਮਾਈਨਸ ਕਰ ਦਈਏ ਤੇ ਉਹ ਫਿਰ ਇੱਕ ਲੰਡਨ ਦਾ ਨਾਂ ਅਸੀਂ ਉਨਾ ਉਜਾਗਰ ਨਹੀਂ ਕਰ ਸਕਦੇ, ਉਧਰ ਮੁਰਝਾ ਜਾਣ।
ਹਾਂਜੀ। ਮੈਂ ਮੁਰਝਾ ਜਾਣਗੇ ਸਾਰੇ, ਮੁਰਝਾ ਜਾਣਗੇ।
ਔਰ ਖੁਰਮ ਦਾ ਨਾਂ ਜਿਹੜਾ ਇਸ ਲੰਡਨ ਲੈਵਲ ਤੇ ਹੈ ਨਾ, ਔਰ ਬਲਕਿ ਯੂਕੇ ਦੇ ਵਿੱਚ ਪੂਰਾ ਬੋਲਦਾ ਹੈ ਔਰ ਇਹ ਪਹਿਚਾਨ ਹੈ।
ਹਾਂਜੀ। ਮਤਲਬ ਐਫਰਟ ਕੀਤੀ, ਐਫਰਟ ਕੀਤੀ ਬਾਈ ਨੇ ਪੂਰੀ।
ਇਹ ਟੀਮ ਵਰਕ ਹੁੰਦਾ।
ਹਾਂਜੀ ਬਿਲਕੁਲ,
ਮੈਂ ਕੋਈ ਦੱਸਣਾ ਇਸ ਕਰਕੇ ਨਹੀਂ ਚਾਹੁੰਦਾ ਸੈਂਡੀ ਭਾ ਕਿ ਸਾਰਿਆਂ ਦਾ ਇਹਦੇ ਵਿੱਚ ਕੰਟਰੀਬਿਊਸ਼ਨ ਆ।
ਹਾਂਜੀ।
ਦੇਖੋ ਹੁਣ ਤੁਸੀਂ ਲੰਡਨ ਰਹਿੰਦੇ ਹੋ ਤਾਂ ਇੱਕ ਛੱਤ ਤੋਂ ਦੂਜੀ ਛੱਤ ਤੇ ਜਾਣੇ ਘੰਟਾ ਲੱਗ ਜਾਂਦਾ ਹੈ। ਇਹ ਕੋਈ ਪੰਜਾਬ, ਇੰਡੀਆ, ਪਾਕਿਸਤਾਨ ਵਾਲੀ ਗੱਲ ਨਹੀਂ, ਇੱਥੇ ਇੱਕ ਬੰਦਾ ਨਹੀਂ ਮੈਨੇਜ ਕਰ ਸਕਣਾ।
ਹਾਂਜੀ। ਬਿਲਕੁਲ।
ਤੇ ਠੀਕ ਆ, ਮੈਂ ਜਿਹੜਾ ਆ ਐਫਰਟ ਕੀਤਾ ਜਦੋਂ ਯੂਕੇ ਲੈਵਲ ਦਾ ਸ਼ੌਕ ਸਟਾਰਟ ਕੀਤਾ, ਉਹਦੇ ਨਾਲੋਂ ਪਹਿਲੇ ਲੋਕਲ ਲੈਵਲ ਦੇ ਸ਼ੌਕ ਵਿੱਚ ਸੀਨੀਅਰ ਉਸਤਾਦਾਂ ਦਾ, ਖਿਲਾੜੀਆਂ ਦਾ, ਕੈਸਰ ਭਾਈ ਦਾ ਵੀ ਬਹੁਤ ਕੰਟਰੀਬਿਊਸ਼ਨ ਆ, ਠੀਕ ਹੈ, ਸ਼ੌਕ ਕਰਾਉਣ। ਤੇ ਇਹ ਸ਼ੌਕ ਜਿਹੜਾ ਨਹੀਂ ਨਾ, ਸਮਝੋ ਟੀਮ ਵਰਕ ਹੀ ਆ।
ਬਿਲਕੁਲ ਜੀ।
ਤਾਂ ਇਹਦਾ ਕ੍ਰੈਡਿਟ ਮੈਂ ਕਹਾਂ ਕਿ ਮੈਂ ਲਵਾਂ ਜਾਂ ਕੋਈ ਹੋਰ ਲਵੇ, ਇਹ ਗਲਤ ਗੱਲ ਆ।
ਪੂਰੀ ਟੀਮ ਨੂੰ ਜਾਂਦਾ।
ਸਾਰੇ ਜਿਹੜੇ ਨਹੀਂ ਨਾ, ਸਾਰਿਆਂ ਦਾ ਆਪਣੀ ਆਪਣੀ ਜਗ੍ਹਾ ਬਹੁਤ ਐਫਰਟ ਆ, ਠੀਕ ਹੈ।
ਬਿਲਕੁਲ ਜੀ।
ਅਸੀਂ ਕੋਸ਼ਿਸ਼ ਕਰਦੇ ਹਾਂ ਜਿਹੜੇ ਉਡਾਂਦੇ ਨਹੀਂ ਉਡਾਂਦੇ, ਜਿਹੜੇ ਸ਼ੌਕੀਨ ਉਹਨਾਂ ਨੂੰ ਇਕੱਠਿਓ ਕਰਦੇ ਹਾਂ, ਗੱਠ ਗੁੱਠ ਕਰਦੇ ਹਾਂ ਤੇ ਜਿੱਥੇ ਕੋਈ ਮਤਲਬ ਬੁਲਾਵੇ ਉੱਥੇ ਜਾਈਦਾ ਵੀ।
ਹਾਂਜੀ।
ਹੁਣ ਸੰਡੇ ਵੀ ਸਾਡਾ ਗਾਠਾ, ਪਿਛਲੇ ਸੰਡੇ, ਮਤਲਬ ਸਾਡਾ ਛੇ ਮਹੀਨੇ ਗਾਠ ਹੀ ਚੱਲਦੇ ਰਹਿੰਦੇ।
ਸਹੀ ਹੈ ਜੀ।
ਪ੍ਰੋਗਰਾਮ।
ਹਾਂ, ਪ੍ਰੋਗਰਾਮ ਚੱਲਦੇ ਰਹਿੰਦੇ, ਕੋਈ ਨਾ ਕੋਈ ਦਾਵਤ ਕਰ ਦਿੰਦਾ, ਕੋਈ ਨਾ ਕੋਈ ਆਇਆ ਗਿਆ ਰਹਿੰਦਾ। ਤਾਂ ਇਹ ਹੀ ਹੁਸਨ ਆ ਪਰਦੇਸ ਵਿੱਚ ਮਿਲ ਜੁਲ ਕੇ ਰਹਿਣ ਦਾ, ਜਿਹੜਾ ਆ ਸਾਨੂੰ ਜਿਹੜਾ ਕਾਫੀ ਅੱਛਾ ਲੱਗਦਾ, ਪੰਜਾਬੀ ਬੰਦੇ ਵੀ ਨੂੰ ਤੇ ਹੋਰ ਅਫਗਾਨੀ ਵੀ ਨੂੰ, ਗੋਰੇ ਵੀ ਸਾਡੇ ਸ਼ੌਕ ਵਿੱਚ ਆਉਂਦੇ ਪਏ, ਨਾਲ ਜੁੜੇ ਵੇ।
ਸਹੀ ਹੋ ਗਿਆ। ਬਿਲਕੁਲ।
ਇੱਕ ਚੀਜ਼ ਮਜ਼ੀਦ ਮੈਂ ਇਹਦੇ ਵਿੱਚ ਐਡ ਕਰਾਂਗਾ।
ਹਾਂਜੀ।
ਦੇਖੋ ਕਿ ਇਹ ਜਿਹੜਾ ਯੂਕੇ ਦਾ ਸ਼ੌਕ ਹੈਗਾ ਨਾ, ਇਹ ਨਾਲੋਂ ਨਾਲ ਗਲੀਆਂ ਮੁਹੱਲੇ ਦਾ ਸ਼ੌਕ ਨਹੀਂ ਹੈਗਾ, ਇਹ ਸ਼ਹਿਰ ਹੈ, ਸ਼ਹਿਰਾਂ ਦੇ ਨਾਲ ਮੁਨਸਲਿਕ ਹੈਗਾ।
ਹਾਂਜੀ। ਹਾਂਜੀ। ਬਿਲਕੁਲ ਜੀ। ਬਿਲਕੁਲ।
ਹੁਣ ਜਿਸ ਤਰ੍ਹਾਂ ਖੁਰਮ ਨੇ ਗੱਲ ਕੀਤੀ ਹੈ ਕਿ ਵਾਕਈ ਜੇ ਹੁਣ ਇਹ ਸੰਡੇ ਨੂੰ ਇੱਥੋਂ ਇਹਨੂੰ ਇਨਵੀਟੇਸ਼ਨ ਆਇਆ ਹੈਗਾ ਮਾਨਚੈਸਟਰ ਤੋਂ, ਮਾਨਚੈਸਟਰ ਤੋਂ ਇੱਥੇ ਉੱਥੇ ਜਾਣ ਵਾਸਤੇ ਇੱਕ ਟਾਈਮ ਚਾਹੀਦਾ, ਪੂਰਾ ਦਿਨ ਚਾਹੀਦਾ।
ਬਿਲਕੁਲ ਜੀ।
ਹੁਣ ਉਹ ਸਾਨੂੰ ਉਸ ਚੀਜ਼ ਦੀ ਕਦਰ ਕਰਨੀ ਚਾਹੀਦੀ ਹੈ ਜਿਹੜਾ ਇੰਨੀ ਦੂਰੋਂ ਜਾਂ ਉੱਥੋਂ ਇੱਥੇ ਆਉਂਦਾ ਜਾਂ ਇੱਥੋਂ ਉੱਥੇ ਜਾਂਦਾ, ਉਹ ਇੱਕ ਆਪਣਾ ਪੂਰਾ ਦਿਨ ਜ਼ਾਇਆ ਕਰਦਾ ਔਰ ਇਹ ਸ਼ੌਕ ਦੀ ਖਾਤਰ।
ਹਾਂਜੀ। ਉੱਥੇ ਜਾਂਦਾ। ਹਾਂਜੀ। ਬਿਲਕੁਲ।
ਜੇ ਉਹਨੂੰ ਸ਼ੌਕ ਨਾ ਹੋਵੇ ਤੇ ਕੋਈ ਨਾ ਜਾਏ।
ਬਿਲਕੁਲ।
ਸਾਨੂੰ ਸ਼ੌਕ ਹੈ ਤੇ ਸਾਡੀ ਰੈਪਰੈਜ਼ੈਂਟ ਇਹ ਕਰ ਲੈਂਦਾ, ਜਾਂ ਮੈਂ ਕਿਤੇ ਚਲੇ ਤੇ ਅਸੀਂ ਲੰਡਨ ਦੀ ਰੈਪਰੈਜ਼ੈਂਟ ਕਰ ਰਹੇ ਹਾਂ।
ਹਾਂਜੀ।
ਹੁਣ ਇੱਥੋਂ ਜਾਣਾ ਡੈਫੀਨੇਟਲੀ ਪੂਰਾ ਦਿਨ ਲੱਗੇਗਾ, ਇਖਰਾਜਾਤ ਵੀ ਉਹਦੇ ਹੁੰਦੇ ਨੇ, ਉਹ ਸੌਖਾ ਨਹੀਂ ਹੈਗਾ ਯੂਕੇ ਦੇ ਉੱਤੇ।
ਹਾਂਜੀ। ਬਿਲਕੁਲ ਜੀ।
ਤੇ ਲਿਹਾਜ਼ਾ ਜਿਹੜਾ ਲੰਡਨ ਤੋਂ ਜਾ ਰਿਹਾ ਜਾਂ ਲੰਡਨ ਤੋਂ ਜਿਹੜੇ ਦੂਰ ਸ਼ਹਿਰ, ਬ੍ਰੈਡਫੋਰਡ ਹੋ ਗਿਆ, ਮਾਨਚੈਸਟਰ ਹੋ ਗਿਆ, ਲੀਡਸ ਹੋ ਗਿਆ, ਜਿਹੜੇ ਸਤਾਈ ਅਕਤੂਬਰ ਨੂੰ ਅਸੀਂ ਕੀਤਾ ਸੀ ਟੂਰਨਾਮੈਂਟ, ਉਹ ਇੱਥੇ ਆਏ ਨੇ, ਉਹ ਬਕਾਇਦਾ ਆਪਣਾ ਇੱਕ ਟਾਈਮ ਕੱਢ ਕੇ ਇਹ ਸ਼ੌਕ ਦੀ ਖਾਤਰ ਆਏ।
ਹਾਂਜੀ। ਸ਼ੌਕ ਦੀ ਖਾਤਰ ਜੀ।
ਸ਼ੌਕ ਜਿਹੜਾ ਮੈਂ ਅਸਲ ਕਹਿੰਦਾ ਨਾ, ਪਿਆਰ ਮੁਹੱਬਤ ਦਾ ਸ਼ੌਕ, ਉਹਨੂੰ ਅਸੀਂ ਵਾ- ਜ਼ਾਹਿਰ ਕਰੀਏ ਕਿ ਵਾਕਈ ਇਹ ਪਿਆਰ ਮੁਹੱਬਤ ਦਾ ਸ਼ੌਕ ਹੈਗਾ ਔਰ ਇਹਨੂੰ ਪਿਆਰ ਮੁਹੱਬਤ ਨਾਲ ਹੀ ਅਸੀਂ ਜਿਹੜਾ ਹੈਗਾ ਨਾ ਪ੍ਰਵਾਨ ਚੜਾਈਏ।
ਬਿਲਕੁਲ ਜੀ।
ਦੂਜੀ ਗੱਲ ਸੈਂਡੀ ਭਾ, ਆਪਣੇ ਕੱਪ ਹੁੰਦੇ, ਠੀਕ ਹੈ, ਕੁਝ ਬੰਦੇ ਸਾਡੇ ਨਾਲ ਜੁੜੇ ਹੋਏ ਸਾਡੇ ਉਹਨਾਂ ਦੇ ਵੀ, ਤੇ ਉਹ ਫੈਸਲਾ ਕੋਈ ਰੌਲਾ ਬਣ ਜਾਏ ਤਾਂ ਉਹ ਫਿਰ ਸਾਡੇ ਕੋਲ ਆਉਂਦੇ, ਤਾਂ ਅਸੀਂ ਅੱਜ ਦਿਹਾੜੇ ਤੱਕ ਦੋ ਹਜ਼ਾਰ ਚੌਵੀ ਤੱਕ ਕਿਸੇ ਨੂੰ ਜੁਰਮਾਨਾ ਨਹੀਂ ਪਾਇਆ।
ਸਹੀ ਆ।
ਤੇ ਜਿਹੜਾ ਗੱਠ ਹੁੰਦਾ ਅਸੀਂ ਫੈਸਲਾ ਕਰਦੇ ਹਾਂ, ਸਾਰੇ ਉਸਤਾਦਾਂ ਨੂੰ ਬੁਲਾਉਂਦੇ ਹਾਂ, ਖਾਣਾ ਸ਼ਾਣਾ ਇਹ ਉਹ ਟਰੈਵਲ ਹਜ਼ਾਰਾਂ ਵਿੱਚ ਹੋ ਜਾਂਦਾ।
ਸਹੀ ਆ।
ਤੇ ਅਸੀਂ ਕੋਸ਼ਿਸ਼ ਕਰੀਦੀ ਕਿ ਉਹਨੂੰ ਸਜ਼ਾ ਘੱਟ ਹੀ ਦਈਏ, ਉਹਨੂੰ ਬਸ ਕੋਈ ਵਾਰਨਿੰਗ ਵਾਰਨਿੰਗ ਦੇ ਕੇ ਛੱਡ ਦਈਏ, ਕਿਉਂਕਿ ਸਜ਼ਾ ਦਿਆਂਗੇ ਬੰਦੇ ਕਿਸੇ ਦਾ ਸ਼ੌਕ ਖਤਮ ਕਰਾਂਗੇ ਤੇ ਸ਼ੌਕ ਮਹਦੂਦ ਹੋਏਗਾ।
ਹਾਂਜੀ। ਬਿਲਕੁਲ ਜੀ।
ਤੇ ਹੁਣ ਕਾਫੀ ਇੰਪਰੂਵਮੈਂਟ ਆ ਗਈ, ਠੀਕ ਹੈ, ਤੇ ਸ਼ੌਕ ਇੰਪਰੂਵ ਹੋ ਰਿਹਾ।
ਹੂੰ।
ਤੇ ਇਹਦੇ ਵਿੱਚ ਹੁਣ ਮਤਲਬ ਕਿਸੇ ਵੀ ਟੋਨ ਹੀ ਮਸਲਾ ਹੁੰਦਾ ਤੇ ਕਈ ਵਾਰੀ ਦੋ ਟੋਨਾਂ ਵਿੱਚ ਹੋ ਜਾਂਦਾ ਸੀਜ਼ਨ ਦੇ ਵਿੱਚ, ਤਾਂ ਸਾਨੂੰ ਮਤਲਬ ਚਾਰ ਚਾਰ ਦਿਨ ਡਿਫਰੈਂਟ ਡਿਫਰੈਂਟ ਟੋਨਾਂ ਵਿੱਚ ਦਿਹਾੜ ਭੱਜ ਜਾਂਦੀ, ਉੱਥੇ ਜਾਣਾ ਪੈਂਦਾ।
ਹੂੰ। ਹੂੰ। ਹੂੰ।
ਤਾਂ ਇਹ ਟਾਈਮ ਬਹੁਤ ਬੜੀ ਕਿੱਲਤ ਹੈ ਇਸ ਮੁਲਕ ਵਿੱਚ, ਤੇ ਟਾਈਮ ਦੇਣਾ ਬੜੀ ਮੁਸ਼ਕਿਲ ਗੱਲ ਹੈ।
ਸਹੀ ਹੈ।
ਤੇ ਅਸੀਂ ਟਾਈਮ ਕੱਢ ਲਈਦਾ, ਤੇ ਇਸ ਕਰਕੇ ਥੋੜ੍ਹਾ ਜਿਹਾ ਸਾਡਾ ਨਾਂ ਜ਼ਿਆਦਾ ਹੈ ਜਿਹੜਾ ਆ ਤੇ
ਬਿਲਕੁਲ ਜੀ, ਟਾਈਮ
ਸਭ ਤੋਂ ਵੱਡੀ ਜਿਹੜੀ
ਕਬੂਤਰ ਉਸਤਾਦੀ
ਕੱਢਣਾ ਹੀ ਔਖਾ ਆ।
ਇਹੀ ਹੈ,
ਹਿਸਾਬ ਲਓ ਕੋਈ
ਟਾਈਮ ਕੱਢਣਾ ਹੀ ਔਖਾ ਆ ਖੁਰਮ ਸਾਹਿਬ, ਜਿਹੜਾ ਤੁਸੀਂ ਕੱਢਣ ਦੇ ਦਿਓ।
ਬਹੁਤ ਜ਼ਿਆਦਾ ਜ਼ਿਆਦਾ, ਬਿਲਕੁਲ। ਔਰ ਆਪਣੇ ਆਪ ਨੂੰ ਦੇਖੋ ਜੀ, ਇੱਥੇ ਇਖਰਾਜਾਤ ਨੂੰ ਤੁਸੀਂ ਮਾਸ਼ਾਅੱਲਾ ਇੱਥੇ ਰਹਿੰਦੇ ਹੋ, ਦੇਖਦੇ ਹੋ, ਬਿਆਲਦੇ ਹੋ ਕਿ ਆਪਣੀ ਇੱਕ ਫੈਮਿਲੀ ਨੂੰ ਰਨ ਕਰਨਾ, ਨਾਲ ਇਹ ਸ਼ੌਕ ਨੂੰ ਰਨ ਕਰਨਾ ਇੱਕ ਮਾਇਨੇ ਰੱਖਦਾ।
ਹਾਂਜੀ,
ਹਰ ਉਹ ਸ਼ੌਕੀਨ ਜਿਹੜਾ ਸ਼ੌਕ ਨਾਲ ਮੁਨਸਲਿਕ ਹੈਗਾ ਨਾ, ਅਸੀਂ ਉਹਨੂੰ welcome ਕਹਿੰਦੇ ਹਾਂ ਔਰ ਅਸੀਂ ਉਹਨਾਂ ਦੀ ਐਪਰੀਸ਼ੀਏਟ ਕਰਨੇ ਹਾਂ ਉਹਨਾਂ ਦੇ ਇਸ ਸ਼ੌਕ ਨੂੰ ਬਰਕਰਾਰ ਰੱਖਣ ਵਾਸਤੇ।
ਬਿਲ ਬਿਲਕੁਲ।
ਇਹ ਅਸੀਂ ਆਏ ਹਾਂ, ਦੇਖੋ ਕਿ ਦਿਆਰੇ ਗੈਰ ਤੋਂ ਆਏ, ਦੂਸਰੇ ਮੁਲਕਾਂ ਤੋਂ, ਆਪਣੀ ਸਕਾਫਤ ਨਾਲ ਲੈ ਕੇ ਆਏ।
ਹਾਂਜੀ,
ਇਹ ਸਾਡੇ ਇੱਕ ਸਕਾਫਤ ਹੈ ਜਿਹੜੀ ਅਸੀਂ ਲੈ ਕੇ ਆਏ, ਕੋਈ ਹਰ ਕਿਸਮ ਦਾ ਇੱਕ ਜਿਹੜਾ ਸ਼ੌਕ ਨੂੰ ਲੈ ਕੇ ਆ ਰਿਹਾ ਤੇ ਅਸੀਂ ਉਹਨਾਂ ਇੱਥੇ ਯੂਕੇ 'ਚ ਬਰਕਰਾਰ ਰੱਖਿਆ।
ਲੈ ਕੇ ਆ ਰਹੇ। ਸਹੀ ਹੋ ਗਿਆ ਜੀ।
ਓਕੇ ਜੀ, ਤੇ ਆਓ ਤੁਹਾਨੂੰ ਸ਼ੌਕ ਕਰਵਾਉਂਦੇ ਹਾਂ।
ਸ਼ੌਂਕ ਕਰਦੇ ਜੀ ਕਬੂਤਰਾਂ ਦਾ।
ਜਿਹੜਾ ਨਿਕਲਿਆ ਸੀ ਨਾ, ਉਹ ਉਸਤਾਦ ਮਿਸਤਰੀ ਦੀਨ ਹੈਗੇ ਸਨ, ਉਹਨਾਂ ਦੇ ਨਾਲ ਹੈਗੇ ਸ਼ਹੀਦਾ ਟੈਡੀ ਦੇ ਨਾਂ ਤੋਂ ਮੁਨਸਲੂਕ ਸੀ
ਇਹ ਨਹੀਂ ਨਾ। ਹਾਂ,
ਉਹ ਕਿਵੇਂ ਬਣੇ ਸੀ?
ਜੀ।
ਕਿਵੇਂ ਬਣੇ ਸੀ ਟੈਡੀ ਉਹ, ਕਿਸ ਤਰ੍ਹਾਂ ਬਣੇ ਸੀ?
ਉਹ ਟੈਡੀ ਦੇ ਨਾਂ ਤੋਂ, ਕਿਉਂਕਿ ਉਹ ਜਿਸ ਬੰਦੇ ਦੇ ਨਾਂ ਕਬੂਤਰ ਜਿਨ੍ਹਾਂ ਨੇ ਬਣਾਏ ਸੀ ਨਾ, ਉਹਨੂੰ ਸ਼ਹੀਦਾ ਟੈਡੀ ਕਹਿੰਦੇ ਸਨ ਨਾਂ ਸੀ।
ਅੱਛਾ, ਉਹਦਾ ਸ਼ਹੀਦਾ ਟੈਡੀ ਨਾਮ ਸੀ।
ਤੇ ਫਿਰ ਜਿਸ ਤਰ੍ਹਾਂ ਇੱਕ ਨਾਂ ਨੂੰ ਮਖਸੂਸ ਨਾਂ ਦਿੱਤਾ ਜਾਂਦਾ ਨਾ, ਜਿਸ ਤਰ੍ਹਾਂ ਇਹ ਖੁਰਮ ਹੈ, ਇਹਨੂੰ ਕੋਈ ਇੱਕ ਸਪੈਸ਼ਲ ਨਾਂ ਘਰ ਦੇ ਵਿੱਚ ਇਹਨੇ ਟੈਡੀ ਕਹਿ ਤਾ, ਕਿਸੇ ਨੇ ਸ਼ਹੀਦੇ ਰਸ਼ੀਦ ਨੂੰ ਸ਼ਹੀਦਾ ਕਹਿ ਤਾ, ਇਸ ਤਰ੍ਹਾਂ ਅਸੀਂ ਸ਼ਹੀਦਾ ਟੈਡੀ ਕਹਿ ਦਿੰਦੇ ਹਾਂ ਨਾ।
ਹਾਂ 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 ਹਾਂ
ਉਹ ਟੈਡੀ ਉਹਦਾ ਇੱਕ ਨਾਲ ਤਲਖਸ ਬਣ ਗਿਆ ਸੀ ਤੇ ਉਹਨੂੰ ਅਸੀਂ ਟੈਡੀ ਕਹਿੰਦੇ ਨਾਂ ਤੋਂ ਫਿਰ ਉਹ ਮਸ਼ਹੂਰ ਹੋਏ।
ਠੀਕ ਆ,
ਫਿਰ ਚੱਲ ਸੋ ਚੱਲ।
ਠੀਕ ਹੈ।
ਅਸਲ ਦੇ ਵਿੱਚ ਜਿਹੜੇ ਮਿਸਤਰੀ ਦੀਨ ਵੱਲੋਂ ਜਿਹੜੇ ਟੈਡੀ ਆਏ ਸਨ ਮੀਆਂ ਸਖੀ ਨੂੰ, ਉਹਨਾਂ ਨੇ ਫਿਰ ਉੱਥੋਂ ਉਹਨਾਂ ਦਾ ਤੁਸੀਂ ਪੁਰਾਣੇ ਇੰਟਰਵਿਊ ਸੁਣੋਗੇ ਨਾ, ਬਕਾਇਦਾ ਉਹਨਾਂ ਦਾ ਜ਼ਿਕਰ ਕਰਦੇ ਨੇ ਕਿ ਇਹ ਅਸਲ ਦੇ ਜਿਹੜੇ ਕਬੂਤਰ ਟੈਡੀ ਨੇ ਮੈਨੂੰ ਕਿੱਥੋਂ ਆਏ, ਜੋੜਾ ਮੈਨੂੰ ਕਿੱਥੋਂ ਆਇਆ, ਤੇ ਉਹਨਾਂ ਨੇ ਫਿਰ ਉੱਥੋਂ ਨਸਲ ਅਫਸਾਈ ਕੀਤੀ ਸੀ ਤੇ ਲੈ ਕੇ ਚੱਲੇ ਸਨ।
ਹਾਂਜੀ, ਠੀਕ ਹੈ।
ਇਹ ਇਹਨਾਂ ਦੇ ਜਿਹੜੇ ਹੈਗੇ ਯੂਟਿਊਬ ਤੇ ਉਹਨਾਂ ਦਾ ਦੇਖੋਗੇ ਨਾ, ਤੁਹਾਨੂੰ ਮਿਲੇਗਾ ਜ਼ਰੂਰ।
ਬਿਲਕੁਲ ਬਿਲਕੁਲ ਜੀ। ਠੀਕ।
ਇਹ ਜਿਹੜਾ ਨਹੀਂ ਨਾ ਕਬੂਤਰ, ਇਹ ਕਬੂਤਰ ਮਿਸਾ ਕਬੂਤਰ ਸੀ, ਮਿਸਾ ਫਿਰੋਜ਼ਪੁਰੀਆਂ ਵਿੱਚੋਂ ਹੀ ਮਿਸੇ ਕਬੂਤਰ ਸੀ ਮੀਆਂ ਰਸ਼ੀਦ ਸਾਹਿਬ ਕੋਲ।
ਹਾਂਜੀ ਹਾਂਜੀ।
ਤੇ ਜਿਹੜੀ ਮਾਦੀ ਆ ਉਹ ਰੰਗ ਵਾਲੀ ਮਾਦੀ ਸੀ ਸਲਕੋਟੀ।
ਹਾਂ,
ਉਹਨਾਂ ਦੇ ਕਰਾਸ ਨਾਲ ਇਹ ਕਬੂਤਰ ਮੁਤਾਰਫ ਹੋਏ ਸੀ ਮਿਸਤਰੀ ਰਸ਼ੀਦ ਸਾਹਿਬ ਕੀ। ਤਾਂ ਜਿਸ ਉਸਤਾਦ ਸਾਹਿਬ ਉਹਨਾਂ ਕਿਹਾ ਕਿ ਉਹਨਾਂ ਦਾ ਕੱਦ ਛੋਟਾ ਸੀ, ਟੇਡੀ ਕਹਿੰਦੇ ਸੀ।
ਸਹੀ ਆ।
ਉਹ ਫਿਰ ਉਹਨਾਂ ਮੀਆਂ ਨਜ਼ੀਰ ਸਾਹਿਬ ਕੋਲ ਆਏ, ਉਹਨਾਂ ਮੇਨਟੇਨ ਕੀਤੇ ਤੇ ਮੀਆਂ ਨਜ਼ੀਰ ਸਾਹਿਬ ਵਾਲਿਆਂ ਕਬੂਤਰਾਂ ਦੀਆਂ ਅੱਖਾਂ ਚਿੱਟੀਆਂ ਹੀ ਆ ਤੇ ਮਹਿਰ ਸਾਹਿਬ ਹੋਰਾਂ ਦੇ ਕਬੂਤਰਾਂ ਦੀਆਂ ਅੱਖਾਂ ਬੋਸਕੀਆਂ।
ਠੀਕ ਹੈ ਜੀ। ਠੀਕ ਹੈ ਜੀ।
ਸਖੀ ਸਾਹਿਬ ਜਿਨ੍ਹਾਂ ਡਾਏ, ਜਿੱਥੋਂ ਅਸਲ ਵਿੱਚ ਇਹ ਕਬੂਤਰ ਮੁਤਾਰਫ ਹੋਏ, ਬਹੁਤੇ ਅਰੂਜ ਪਿਆ ਨੇ। ਤੇ ਉਹਨਾਂ ਕੋਲ ਪਿੰਕ ਡੋਰੇ ਵਾਲੇ ਕਬੂਤਰ ਸੀ, ਠੀਕ ਹੈ।
ਹਾਂਜੀ।
ਤੇ ਬੜੇ ਉੱਡੇ ਹਾਲੇ ਦੁਬਈ ਸਾਰਾ ਆਲ ਰਾਊਂਡਰ ਕਬੂਤਰ ਨੂੰ। ਕੈਸਰ ਸਾਹਿਬ ਲਾਹੌਰ ਨੇ ਨੂੰ ਇਹ ਸਾਰੇ ਉਸਤਾਦ ਕਸੂਰ ਲਾਹੌਰ ਸਾਥ ਸਾਥ ਨੂੰ ਤੇ ਉੱਥੋਂ ਹੀ ਬਿਲੋਂਗ ਕਰਨੇ। ਇਹਨਾਂ ਕੋ ਪਿਓਰਟੀ ਚ ਕਬੂਤਰ ਨੂੰ ਤੇ ਤੁਹਾਨੂੰ ਇਹ ਸ਼ੌਕ ਕਰਾਵਣਗੇ, ਤੇ ਤੁਸੀਂ ਸ਼ੌਕ ਕਰੋ, ਦੇਖੋ ਪਿਓਰ ਕਬੂਤਰ ਹੈ।
ਅਸਲ ਦੇ ਵਿੱਚ ਜਿਹੜਾ ਟੈ ਟੈਡੀ ਕਬੂਤਰ ਹੈ ਨਾ, ਛੋਟਾ ਨਹੀਂ ਗਾ।
ਅੱਛਾ ਜੀ,
ਇਹ ਦੇਖੋ, ਇਹ ਟੈਡੀ।
ਇਹ ਪਿਓਰ ਹੈ ਜੀ?
ਹਾਂਜੀ,
ਇਹ ਪਿਓਰ ਟੈਡੀ ਹੈ ਜੀ, ਜਿਹੜਾ ਤੁਸੀਂ ਦੇਖ ਰਹੇ ਹੋ ਇਸ ਵੇਲੇ ਉਸਤਾਦ ਜੀ ਉਹਨਾਂ ਨੇ ਹੱਥ ਦੇ ਵਿੱਚ ਫੜਿਆ ਹੋਇਆ ਆ। ਚੰਗੀ ਜਾਣਕਾਰੀ ਰੱਖਦੇ ਨੇ ਤੇ ਕਾਫੀ ਕੁਝ ਜਿਹੜਾ ਸਿੱਖਣ ਨੂੰ ਮਿਲੇਗਾ ਜੀ।
ਇਹ ਦੇਖੋ, ਹੁਣ ਜਿਹੜੀ ਇਹਦੀ ਅੱਖ ਦੇ ਵਿੱਚ ਜ਼ਰਾ ਜ਼ੂਮ ਕਰੋ,
ਸਹੀ ਹੋ ਗਿਆ ਜੀ।
ਹੁਣ ਇਹ ਮੀਆਂ ਨਜ਼ੀਰ ਸਾਹਿਬ ਦੇ ਨੇ।
ਇਹ ਮੀਆਂ ਨਜ਼ੀਰ ਵਾਲੇ ਟੈਡੀ ਨੇ ਜੀ।
ਹਾਂਜੀ, ਟੈਡੀ, ਔਰ ਇਹ ਉਹਨਾਂ ਦੇ ਘਰ ਦੇ ਚੱਲੇ ਜੇ। ਅੱਗੋਂ ਜੇ ਕ- ਕਿਸੇ ਦੋਸਤ ਨੇ ਦੇਖਿਆ ਹੋਇਆ, ਮਲਕ ਬਾਬਰ, ਉਸਤਾਦ ਮਲਕ ਬਾਬਰ ਨੇ, ਲਾਹੌਰ ਦੇ ਰਹਿਣ ਵਾਲੇ ਨੇ, ਉਹਨਾਂ ਦੀ ਇਹ ਨਸਲ ਅੱਗੋਂ ਚੱਲ ਰਹੀ ਹੈ ਸਕੂਲ ਦੇ ਨਾਲ, ਸਕੂਲ ਵਾਲੇ।
ਅੱਛਾ ਜੀ। ਹਾਂਜੀ। ਠੀਕ, ਸਕੂਲ ਵਾਲੇ।
ਹਾਂਜੀ, ਤੇ ਦੱਸਣਗੇ, ਉਹ ਦਿਖਾਉਂਦੇ ਹੁੰਦੇ ਨੇ, ਅਕਸਰ ਸ਼ੌਕ ਕਰਾਉਂਦੇ ਨੇ।
ਠੀਕ ਹੋ ਗਿਆ। ਸਹੀ ਹੋ ਗਿਆ ਜੀ।
ਤੇ ਇਹ ਕਬੂਤਰ ਵੀ ਉੱਥੋਂ ਹੀ ਆਇਆ ਹੈ।
ਸਹੀ ਹੋ ਗਿਆ ਜੀ। ਬਹੁਤ ਸੋਹਣਾ ਪਰਿੰਦਾ ਆ।
ਹੁਣ ਆਹ ਦੇਖੋ, ਨਹੀਂ ਤੇਲ ਦੇਖੋ,
ਇਹ ਦੇਖੋ ਜੀ, ਬਿਲਕੁਲ ਬੰਦ ਪੂਛ ਦਾ ਇਹ ਕਬੂਤਰ ਆ।
ਇਹ ਐਰੀ ਜਿਹੜਾ ਹੈਗਾ ਜਿਵੇਂ ਮੈਂ ਦੂਸਰੇ ਪੱਲੇ ਦਾ ਵੀ ਸ਼ੌਕ ਕਰਾਉਂਦਾ ਜੀ।
ਉਸਤਾਦ ਜੀ, ਇਹਨਾਂ ਦੇ ਪਰਾਂ ਦੇ ਵਿੱਚ ਕੀ ਖਾਸੀਅਤ ਦੇਖੀ ਜਾਂਦੀ ਹੈ ਜਦੋਂ ਇਹਦੇ ਪਰ ਦੇਖੇ ਜਾਂਦੇ ਨੇ ਕਬੂਤਰਾਂ ਦੇ ਕਿਸੇ ਵੀ ਨਸਲ ਦੇ, ਉਹਦੇ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਦਿਓ।
ਜੀ ਜੀ ਬਿਲਕੁਲ। ਦੇਖੋ ਕਿ ਪਰ ਦੇ ਵਿੱਚ ਅਸੀਂ ਪਹਿਲੇ ਤੇ ਦੇਖਦੇ ਹਾਂ ਨਾ ਕਿ ਪਰ ਦੇ ਵਿੱਚ ਗੈਪ ਕਿੰਨਾ ਹੈ ਔਰ ਇਹ ਪਰਾਂ ਦੀ ਚੜ੍ਹਾਈ ਕਿੰਨੀ ਹੈ, ਤਾਸ਼ ਵਗੈਰਾ ਖੁੱਲ੍ਹ ਰਿਹਾ ਜਿਸ ਤਰ੍ਹਾਂ ਲੱਗਿਆ ਹੈ, ਜ਼ਿਆਦਾ ਗੈਪ ਤੇ ਨਹੀਂ ਹੈ। ਫਿਰ ਉਸ ਤੋਂ ਬਾਅਦ ਅਸੀਂ ਇਹਦੀ ਚੀਜ਼ ਦੇਖਦੇ ਹਾਂ ਤੀਲੀ, ਮੋਟੀ ਤੀਲੀ ਦੇ ਵਿੱਚ ਜਿਹੜਾ ਕਬੂਤਰ ਹੋਏਗਾ ਉਹ ਕੋਈ ਵੀ ਪਸੰਦ ਨਹੀਂ ਕਰਦਾ।
ਤੀਲੀ ਕੋਈ ਵੀ ਪਸੰਦ ਨਹੀਂ ਕਰੇਗਾ।
ਇਹ ਹਮੇਸ਼ਾ ਚਪਟੀ ਤੀਲੀ ਜਿਹੜੀ ਹੈ ਨਾ, ਇਹ ਦੇਖੋ ਤੁਹਾਨੂੰ ਨਜ਼ਰ ਆਉਂਦੀ ਹੋਏਗੀ, ਇਹ ਪਹਿਲੀ ਤੀਲੀਆਂ ਦੇ ਵਿੱਚ ਨਜ਼ਰ ਆਓ, ਸਭ ਚਪਟੀਆਂ ਨਜ਼ਰ ਆਉਂਦੀਆਂ।
ਹਾਂਜੀ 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 ਸਹੀ ਆ।
ਇਹ ਚੀਜ਼ ਜਿਹੜਾ ਹੈਗਾ ਨਾ ਕਬੂਤਰ ਪਰਵਰ ਜਿਹੜਾ ਹੈਗਾ ਉਹ ਇਸ ਚੀਜ਼ ਨੂੰ ਬੜੇ ਗੌਰ ਨਾਲ ਦੇਖੇਗਾ।
ਹਾਂਜੀ,
ਦੂ ਹਾਂਜੀ, ਇਹ ਪਤਲੀ ਹੋਣੀ ਚਾਹੀਦੀ ਹੈ, ਮੋਟੀ ਨਾ ਹੋਵੇ।
ਇਹ ਪਤਲੀ ਚਾਹੀਦੀ ਆ। ਇਹ ਪਤਲੀ ਆ ਇਸ ਟਾਈਮ?
ਹਾਂਜੀ, ਇਹ ਪਤਲੀ ਚਪਟੀ ਬੈਠੀ, ਗੁਲਾਈ 'ਚ ਨਹੀਂ ਗੀ,
ਠੀਕ ਆ ਜੀ। ਚਪਟੀ, ਠੀਕ ਆ ਜੀ। ਅੱਛਾ, ਗੁਲਾਈ ਵਾਲੀ ਜਿਹੜੀ ਉਹ ਵੀ ਵਧੀਆ ਨਹੀਂ ਹੁੰਦੀ।
ਉੱਤੇ ਉਭਰੀ ਹੋ ਨਾ ਹੋਵੇ, ਬਿਲਕੁਲ ਪਾਈਪ ਵਗੈਰਾ ਨਾ ਬਣੀ ਹੋਵੇ, ਉਹ ਚੀਜ਼ ਹੈ।
ਅੱਛਾ, ਠੀਕ ਆ, ਠੀਕ ਆ, ਸਹੀ ਆ।
ਦੂਸਰਾ ਅਸੀਂ ਇਹ ਦੇਖਦੇ ਹਾਂ ਕਿ ਇਹਦੀ ਜਿਹੜੀ ਇੱਥੇ ਪਰਾਂ ਦੀ ਗੁਲਾਈ ਹੈ ਨਾ, ਪਰਾਂ ਦੀ ਚੌੜਾਈ, ਠੀਕ ਹੈ, ਇਹ ਇੱਕ ਦੇ ਵਿੱਚ ਜਿਹੜਾ ਮਾਇਨੇ ਰੱਖਦਾ ਅਗਰ ਬਰੀਡਿੰਗ ਦੇ ਵਿੱਚ ਔਰ ਉਡਾਨ ਦੇ ਵਿੱਚ ਵੀ ਇਹਦਾ ਜਿਹੜਾ ਹੈਗਾ ਨਾ ਕਾਫੀ ਕਿਰਦਾਰ ਹੈ ਪਰ ਦੀ ਚੌੜਾਈ ਦੇ ਵਿੱਚ।
ਹਾਂਜੀ ਹਾਂਜੀ।
ਇਹ ਜਿਹੜਾ ਹੈਗਾ ਨਾ ਜਿੰਨਾ ਥੋੜ੍ਹਾ ਛੋਟਾ ਹੋਏਗਾ ਪਰ, ਉਨੀ ਜ਼ਿਆਦਾ ਕਬੂਤਰ ਜਿਹੜਾ ਬੁਲੰਦੀ ਦੇ ਵਿੱਚ ਜਾਏਗਾ, ਗਹਿਰਾਈ ਹੋਏਗਾ,
ਜੇਕਰ ਪਰ ਪਤਲਾ ਹੋਊਗਾ ਤੇ ਬੁਲੰਦੀਆਂ ਫੜੂਗਾ, ਜੇ ਚੌੜਾ ਹੋਊਗਾ ਤਾਂ ਥੋੜ੍ਹਾ ਨੀਵਾਂ ਉੱਡੂਗਾ।
ਨੀਵਾਂ ਕੱਢੇਗਾ। ਤੇ ਇਸ ਗਹਿਰਾਈ ਦੇ ਵਿੱਚ ਜਿੰਨਾ ਹੈਗਾ ਨਾ, ਇਹ ਵੀ ਨਾਲ ਮਾਇਨੇ ਰੱਖਦੀ ਜਿਹੜੀ ਇਹ ਗੁਲਾਈ ਤੁਹਾਨੂੰ ਨਜ਼ਰ ਆ ਰਹੀ।
ਠੀਕ ਹੋ ਗਿਆ ਜੀ। ਠੀਕ ਆ। ਇਹ ਗੁਲਾਈ।
ਇਹ ਗੁਲਾਈ ਜਿਹੜੀ ਹੈ ਜਿੰਨੀ ਛੋਟੀ ਹੁੰਦੀ ਜਾਏਗੀ ਤੇ ਜਿੰਨੀ ਐਂਦੀ ਗਈ ਹੈ ਕਬੂਤਰ ਥੱਲੇ ਰਹੇਗਾ, ਤੇ ਜਿਹੜਾ ਥੋੜ੍ਹਾ ਜਿਹਾ ਨੋਕਦਾਰ ਜਾਂ ਗੁਲਾਈ ਛੁੱਟ ਕਮ ਹੋ ਜਾਏਗੀ, ਉਨਾ ਹੀ ਕਬੂਤਰ ਬੁਲੰਦੀ 'ਚ ਜਾ ਕੇ ਉੱਡੇ ਜਾਏਗਾ।
ਹਾਂਜੀ। ਹਾਂ ਹਾਂ ਬੁਲੰਦੀ 'ਚ ਜਾਣਾ ਸ਼ੁਰੂ ਹੋ ਜਾਏਗਾ ਜੀ। ਇਹ ਵੀ ਹੋ ਗਿਆ।
ਇਹ ਵਜ੍ਹਾ ਜਿਹੜੀ ਮਾਇਨੇ ਰੱਖਦੀ ਹੈ।
ਮਾਇਨੇ ਰੱਖਦੀ ਆ।
ਅੱਗੋਂ ਜਿਹੜਾ ਹੈਗਾ ਜਿਸ ਤਰ੍ਹਾਂ ਜਿਸ ਤਰ੍ਹਾਂ ਕਿਸੇ ਨੂੰ ਸਿਖਾਇਆ ਹੈ, ਕੋਈ ਹੱਡੀ ਜੋੜ ਦਾ ਸਾਰਾ ਚਾਹੀਦਾ, ਤੇ ਮੈਨੂੰ ਜਿਹੜੀ ਜਿਹੜੀ ਹੈਗੀ ਨਾ ਜ਼ਿਆਦਾ ਮੈਂ ਤਵੱਜੋ ਦੇਣਾ ਬਰੀਡਿੰਗ ਦੇ ਵਿੱਚ ਨਾ ਮੈਂ ਪਰਾਂ ਦੀ ਤਾਸ਼ ਨੂੰ
ਹਾਂਜੀ ਹਾਂਜੀ। ਠੀਕ ਆ ਜੀ। ਕਿਹੋ ਜਿਹਾ ਜੋੜ ਜੋੜ ਕਿਹੋ ਜਿਹੇ ਕਬੂਤਰਾਂ ਦਾ ਸਾਨੂੰ ਲਾਉਣਾ ਚਾਹੀਦਾ ਜੀ, ਇਹ ਵੀ ਦੱਸ ਦਿਓ ਥੋੜ੍ਹਾ ਜਿਹਾ ਜੀ।
ਤੇ ਇਹ ਪਰੀ ਦੀ ਗੁਲਾਈ 'ਚ। ਕਬੂਤਰ ਦੀ ਜਿਹੜੀ ਤੁਸੀਂ ਹੈ ਨਾ ਅਗਰ ਉਡਾਨ ਦੇ ਵਿੱਚ ਲਿਜਾਣਾ ਹੈ, ਉਡਾਨ ਵਾਸਤੇ ਜਿਹੜਾ ਕਬੂਤਰ ਬਣਾਉਣਾ ਸੀ, ਠੀਕ ਹੈ, ਉਹਦੇ ਵਿੱਚ ਤੁਹਾਨੂੰ ਦੋ ਨਸਲਾਂ ਦਾ ਤਾਲਮੇਲ ਕਰਨਾ ਪੈਂਦਾ ਹਮੇਸ਼ਾ।
ਹਾਂਜੀ। ਹਰ ਕੋਈ ਉਡਾਣ ਹੀ ਵਧੀਆ ਕਰਨਾ ਚਾਹੁੰਦਾ। ਠੀਕ ਆ ਜੀ।
ਦੋ ਨਸਲਾਂ ਦਾ ਬਲੱਡ ਲੈ ਕੇ ਤੀਸਰੀ ਜਿਸਲੇ ਮਿਲਾਓਗੇ ਨਾ, ਤੇ ਇਨਸ਼ਾਅੱਲਾ ਤਾਲਾ ਤੁਹਾਡੇ ਕਬੂਤਰ ਉੱਡਣਗੇ।
ਹਾਂਜੀ।
ਮੇਰਾ ਪ੍ਰੈਕਟੀਕਲੀ ਵੀ ਇੱਥੇ ਮੈਨੂੰ ਤਕਰੀਬਨ ਕੋਈ ਵੀਹ ਸਾਲ ਹੋ ਗਏ ਨੇ ਕਬੂਤਰ ਰੱਖੇ ਹੋਏ ਨੂੰ, ਤੇ ਇੱਥੇ ਜਿਹੜਾ ਹੈਗਾ ਨਾ ਰਿਜ਼ਲਟ ਵੀ ਹੈ।
ਠੀਕ ਹੈ ਜੀ।
ਤਿੰਨ ਬਲੱਡ ਸ਼ਾਮਲ ਕਰ ਲਓ ਤੇ ਕਬੂਤਰ ਤੁਹਾਡਾ ਤਿਆਰ ਹੋ ਜਾਏਗਾ। ਮਗਰ ਕਰਨੇ ਨੂੰ ਉਹ ਜਿਹੜੇ ਅਸਲ ਬਲੱਡ ਤੁਹਾਡੇ ਘਰ ਪਏ ਹਨ, ਤੁਹਾਨੂੰ ਪਤਾ ਕਿ ਇਹ ਫਲਾਣਾ ਬਲੱਡ ਦੇ ਹੈ ਵੇ।
ਇਹ ਉੱਡਦੇ ਆ, ਨਾਲੇ ਇਹ ਡਿਫਰੈਂਟ ਬਲੱਡ ਆ।
ਹਾਂਜੀ, ਤੇ ਉਹਨਾਂ ਨੂੰ ਬਣਾਉਂਦੇ ਜਾਓ, ਤਿੰਨ ਬਲੱਡਾਂ ਦੇ ਵਿੱਚ ਜਾ ਕੇ ਕਬੂਤਰ ਇਨਸ਼ਾਅੱਲਾ ਉੱਡਣਾ ਸ਼ੁਰੂ ਹੁੰਦਾ ਹੈ। ਮੈਂ ਪ੍ਰੈਕਟੀਕਲ ਕੀਤਾ ਹੈ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਇਹ ਟੈਡੀ ਤੁਹਾਨੂੰ ਹੁਣ ਕਹਿੰਦੇ ਦੂਸਰਾ ਦਿਖਾਉਂਦੇ ਆ। ਅਸਲ ਦੇ ਵਿੱਚ ਜਿਹੜੀ ਕਬੂਤਰ ਪਰਵਰੀ ਹੈ ਨਾ,
ਹਾਂਜੀ
ਹੈ ਤੇ ਪਾਰਟੀਸ਼ਨ ਤੋਂ ਪਹਿਲੇ ਹੀ ਕੋਈ ਕੀ ਸੀ, ਇੰਡੀਆ ਸੀ ਨਾ, ਹਿੰਦੁਸਤਾਨ ਕਹਿੰਦੇ ਸਾਂ, ਇੰਡੀਆ ਵੀ ਨਹੀਂ ਸੀ ਕਹਿੰਦੇ, ਅਸੀਂ ਹਿੰਦੁਸਤਾਨ ਕਹਿੰਦੇ ਹਾਂ ਉਹਨੂੰ।
ਹਾਂਜੀ ਹਾਂਜੀ
ਕਬੂਤਰ ਉੱਥੋਂ ਚੋਲੇ ਹਾਏ ਸਬ ਕੰਟੀਨੈਂਟਲ ਦੇ।
ਬਿਲਕੁਲ ਜੀ।
ਠੀਕ ਹੈ, ਮੈਂ ਜਿਹੜੇ ਕਬੂਤਰ ਪਸੰਦ ਕਰਦਾ ਨਾ, ਤੁਹਾਨੂੰ ਮੈਂ ਦਿਖਾਉਂਦਾ ਜੇ। ਤੁਹਾਡੀ ਇੰਡੀਆ ਦੀ ਨਸਲ ਹੈ ਬਾਜਰੇ।
ਠੀਕ ਹੈ ਜੀ।
ਜੇ ਤੁਸੀਂ ਸ਼ੌਕ ਕਰਦੇ ਹੋ, ਪੰਜਾਬ ਤੋਂ ਹੋ ਤੁਸੀਂ, ਠੀਕ ਹੈ, ਬਾਜਰੇ ਤੇ ਦਿਓਬੰਦ
ਹਾਂਜੀ, ਪੰਜਾਬ ਤੋਂ ਜੀ। ਦਿਓਬੰਦ।
ਜਾਣ ਸੁਣਿਆ ਜੇ?
ਨਹੀਂ ਜੀ, ਦਿਓਬੰਦ ਨਹੀਂ ਸੁਣਿਆ, ਬਾਜਰੇ ਤੇ ਸੁਣਿਆ।
ਹਾਂਜੀ, ਦਿਓਬੰਦ ਕਬੂਤਰ ਵੀ ਜੇ, ਇਹ ਉਹ ਕਬੂਤਰ ਜੇ।
ਠੀਕ ਆ, ਦਿਓਬੰਦ। ਅੱਛਾ, ਠੀਕ ਆ। ਜੌਂਸਰੇ ਕਹਿ ਦਿੰਦੇ ਨੇ ਸਾਡੇ ਕਈ ਇਹਨਾਂ ਨੂੰ।
ਹਾਂਜੀ, ਇਹ ਤੁਹਾਡੇ ਦਿਓਬੰਦ ਕਬੂਤਰ ਜੇ।
ਠੀਕ ਆ, ਠੀਕ ਆ ਜੀ।
ਮੇਰੇ ਕੋਲ ਇਹ ਇੱਕ ਸਿੱਖ ਦੋਸਤ, ਸਿੰਘ ਭਰਾ ਸੀ ਮੇਰਾ ਦੋਸਤ, ਉਹਨੇ ਮੈਨੂੰ ਜੋੜਾ ਦਿੱਤਾ ਸੀ ਤੇ ਅੱਗੋਂ ਮੈਂ ਚਲਿਆ।
ਹਾਂਜੀ।
ਇਹ ਹੁਣ ਅੱਗੋਂ ਮੇਰਾ ਬੜਾ ਮਾਂ ਪਿਓ ਦੇ ਮਰ ਗਏ ਨੇ, ਇਹ ਮੇਰੇ ਕੋਲ ਕਬੂਤਰ ਉਹਨਾਂ ਦਾ ਪੱਠਾ ਹੀ ਹੈ ਮੇਰੇ ਕੋਲ।
ਇਹ ਬੜੇ ਵੱਡੇ ਵੱਡੇ ਵਜੂਦ ਦੇ ਆ, ਬਹੁਤ ਵੱਡਾ ਵਜੂਦ ਆ ਇਸ ਕਬੂਤਰ ਦਾ ਜੀ।
ਹਾਂਜੀ, ਆਹ ਦੇਖ ਲਓ, ਇਹਦੇ ਦੇ ਵਿੱਚੋਂ ਹੀ ਜਿਹੜੇ ਆ ਨਾ ਫਿਰ ਅੱਗੋਂ ਕਬੂਤਰ ਚੱਲੇ ਸੀ।
ਇਹ ਉੱਚੇ ਉੱਡਦੇ ਆ, ਹੈਂ?
ਹਾਂਜੀ, ਪਰਵਾਜ਼ ਬੜੀ ਅੱਛੀ ਹੈ ਇਹਨਾਂ ਦੀ। ਇਹਨਾਂ ਨੂੰ ਅੱਗੇ ਬਲੱਡ ਦੇ ਵਿੱਚ ਸ਼ਾਮਲ ਕਰੀ ਜਾਣਾ ਤੇ ਕਬੂਤਰ ਮੇਰੇ ਬਣੀ ਜਾਂਦੇ ਨੇ।
ਸਹੀ। ਠੀਕ ਹੈ ਜੀ, ਬਣੀ ਜਾਂਦੇ ਨੇ।
ਇਹ ਦੇਖੋ, ਸਾਰੇ ਸਾਰੇ ਕਬੂਤਰ ਮੇਰੇ ਕੋਲ ਪਏ ਨੇ, ਟੈਡੀ ਵੀ ਹੈ, ਫਿਰੋਜ਼ਪੁਰੀ ਹੈ, ਰਾਮਪੁਰੀ ਹੈ, ਸਾਰੇ ਪਏ ਜੀ।
ਆ ਲਓ ਬਾਈ, ਕਰੋ ਸ਼ੌਂਕ ਉਸਤਾਦ ਜੀ ਦੇ ਕਬੂਤਰਾਂ ਦਾ, ਤੇ ਨਾਲੋਂ ਨਾਲ ਤੁਹਾਨੂੰ ਆਪਾਂ ਜਾਣਕਾਰੀ ਦੇ ਰਹੇ ਹਾਂ, ਕਿਉਂਕਿ ਉਸਤਾਦ ਜੀ ਹੁਣਾਂ ਦੇ ਕੋਲ ਬਹੁਤ ਚੰਗੀਆਂ ਚੰਗੀਆਂ ਨਸਲਾਂ ਬੈਠੀਆਂ ਨੇ ਤੇ ਆਪਣੀ ਕੋਸ਼ਿਸ਼ ਹੁੰਦੀ ਆ ਵੀ ਤੁਹਾਨੂੰ ਵਧੀਆ ਤਰੀਕੇ ਦੇ ਨਾਲ ਆਪਾਂ ਜਿਹੜਾ ਸ਼ੌਂਕ ਕਰਾ ਸਕੀਏ। ਤੇ ਇਹ ਸਲੇਟੀ ਜਿਹੜੇ ਆ, ਇਹਨਾਂ ਦਾ ਕੀ ਰਿਜ਼ਲਟ ਆ ਉਸਤਾਦ ਜੀ?
ਇਹ ਸਲੇਟੀ ਬੜੇ ਅੱਛੇ ਉੱਡਦੇ ਪਏ ਨੇ। ਇਹ ਅਸਲ ਦੇ ਵਿੱਚ ਇਹ ਸਿਆਲਕੋਟੀਆਂ ਚੋਂ ਨਿਕਲਿਆ ਹੈ ਔਰ ਕਸੂਰੀਆਂ ਚੋਂ ਵੀ ਨਿਕਲਦੇ ਨੇ ਸਲੇਟੀ।
ਕਸੂਰੀਆਂ ਚੋਂ ਵੀ ਨਿਕਲਦੇ ਨੇ।
ਇਹ ਨਹੀਂ ਕਿ ਨਿਕਲਦੇ ਸਕਦੇ, ਕਸੂਰੀਆਂ ਚੋਂ ਵੀ ਨਿਕਲਦੇ।
ਕਸੂਰੀਆਂ ਦੀ ਅੱਖ ਜ਼ਿਆਦਾ ਲਾਲ ਹੁੰਦੀ ਹੈ ਜੀ?
ਕਸੂਰੀਆਂ ਦੀ ਅੱਖ ਜਿਹੜੀ ਹੈ ਨਾ, ਤੁਹਾਨੂੰ ਮੈਂ ਦਿਖਾਉਂਦਾ। ਇਹ ਕਸੂਰੀ ਕਬੂਤਰ ਜਿਹਨੂੰ ਕਮੱਗਰ ਕਹਿੰਦੇ ਨੇ।
ਕਮੱਗਰ ਕਹਿ ਦਿੰਦੇ ਨੇ। ਅੱਛਾ, ਇਹਦੇ ਵਿੱਚ ਲਾਲਗੀ ਜ਼ਿਆਦਾ ਹੋਣ ਕਰਕੇ ਇਹਨਾਂ ਨੂੰ ਕਮੱਗਰ ਕਿਹਾ ਗਿਆ।
ਹਾਂਜੀ, ਇਹ ਕਮਾਨਗਰ ਹੈਗੇ ਸੀ। ਕਮਾਨਗਰ ਸਾਡੇ ਅਸਲ ਦੇ ਵਿੱਚ ਕਮਾਨੀਆਂ ਦਾ ਕੰਮ ਕਰਦੇ, ਉਹਨਾਂ ਨੂੰ ਕਮਾਨਗਰ ਕਹਿੰਦੇ ਸੀ।
ਹਾਂਜੀ,
ਉਹ ਇੱਕ ਜੋੜਾ ਲੈ ਕੇ ਆਏ ਸਨ ਤੇ ਉਹਨਾਂ ਦੇ ਜੋੜੇ ਤੋਂ ਅੱਗੇ ਜਿਹੜੀ ਫਿਰ ਨਸਲ ਚੱਲੀ ਸੀ ਨਾ, ਬੜੀ ਪਪੂਲਰ ਕਿਤੇ।
ਕਮਾਨਗਰ ਕਹਿੰਦੇ ਨੇ। ਇਹਦੇ ਪਰ ਜਿੱਦਾਂ ਅੱਗੋਂ ਤਿੱਖੇ ਆ ਬਹੁਤ ਜ਼ਿਆਦਾ, ਇਹ ਵੀ ਇਹ ਵੀ ਉੱਚੇ ਜਾਣਗੇ ਹਨਾ, ਇਹ ਬੁਲੰਦੀ ਦੇ ਵਿੱਚ ਜਾਣਗੇ।
ਹਾਂਜੀ, ਇਹ ਜਿਹੜੀ ਮੈਂ ਤੁਹਾਨੂੰ ਦੱਸ, ਇਹ ਬੁਲੰਦੀ 'ਚ ਜਾਂਦੇ ਕਮੱਗਰ ਕਬੂਤਰ ਇੱਥੇ।
ਊਂ ਪਰ ਚੌੜੇ ਆ ਬਾਈ, ਅਗਲਾ ਜਿਹੜਾ ਸਿਰਾ ਆ ਨਾ ਉਹ ਨੋਕਾਂ ਬਣੀਆਂ ਹੋਈਆਂ ਤਿੱਖੀਆਂ।
ਇਹ ਲੈ, ਮੈਂ ਇਹਦੀ ਗੱਲ ਕਰ ਰਿਹਾ।
ਹਾਂਜੀ ਹਾਂਜੀ ਹਾਂਜੀ
ਹੁਣ ਦੇਖੋ ਨਾ, ਉਹਦਾ ਪਰ ਤੁਸੀਂ ਦੇਖਿਆ ਚੌੜਾ, ਇਹਦੀ ਦੇਖੋ ਚੌੜਾਈ ਘੱਟ ਹੀ ਹੈ ਤੇ ਇਹਦੀ ਅੱਗੋਂ ਅੰਡੇ ਦੀ ਗੁਲਾਈ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਸਹੀ ਹੋ ਗਿਆ ਜੀ।
ਇਹ ਦੋਵਾਂ ਦਾ ਤੁਸੀਂ ਤਾਲਮੇਲ ਕਰਨਾ ਜੋੜੇ ਦੇ ਵਿੱਚ।
ਠੀਕ ਆ, ਜੇ ਇੱਕ ਚੌੜਾ ਆ ਤੇ ਦੂਸਰੇ ਦਾ ਪਤਲਾ ਹੋਣਾ ਜੀ।
ਦੂਸਰੇ ਦਾ ਜਿਹੜਾ ਹੋਣਾ ਨਾ, ਉਹਦੀ ਜਿਹੜਾ ਗੁਲਾਈ ਜਿਹੜੀ ਹੈ ਨਾ, ਉਹ ਸੇਮ ਨਹੀਂ ਲਾਣੀ ਚਾਹੀਦੀ।
ਗੁਲਾਈ ਮੋਟੀ ਸੇਮ ਨਹੀਂ ਲਾਣੀ।
ਹੁਣ ਇਹਦੇ ਨਾਲ ਹੈਗਾ, ਇਹ ਤੁਸੀਂ ਗੁਲਾਈ ਉਹਦੀ ਲਈ ਲਾਓਗੇ ਤੇ ਇਨਸ਼ਾਅੱਲਾ ਅੱਗੇ ਚੱਲੇਗਾ।
ਬਹੁਤ ਵਧੀਆ ਹੋ ਗਿਆ ਜੀ।
ਅੱਗੇ ਬਰੀਡਿੰਗ ਅਗਰ ਲੈ ਕੇ ਚੱਲਣੀ ਹੈ, ਫਿਰ ਤੁਹਾਨੂੰ ਪਿਓਰ ਦੇ ਵਿੱਚ।
ਅੱਖ ਵੀ ਦੇਖਣੇ, ਅੱਖ ਵੀ ਦੇਖਣੇ ਪੈਣਾ, ਅੱਖ 'ਚ ਵੀ ਕੁਝ ਦੇਖਣਾ ਪੈਣਾ ਇਹਦੇ ਮੇਨਟੇਨ ਕਰਨ ਵਾਸਤੇ ਜੀ।
ਬਿਲਕੁਲ, ਇਹ ਦੇਖੋ, ਤੁਹਾਨੂੰ ਨਜ਼ਰ ਆਏਗੀ ਇਹ ਅੱਖ ਦੇ ਵਿੱਚ, ਗੌਰ ਨਾਲ ਦੇਖੋ।
ਹਾਂਜੀ
ਹਮੇਸ਼ਾ ਆਪਣੇ ਘਰ ਦਾ ਜਿਹੜਾ ਕਬੂਤਰ ਹੈ ਨਾ ਤੁਹਾਡਾ ਉੱਡਿਆ ਆ, ਉਹਨੂੰ ਪੜੋ,
ਹਾਂਜੀ ਹਾਂਜੀ, ਉਹਦੇ ਗੁਣ ਦੇਖੋ।
ਬਾਰ-ਬਾਰ ਦੇਖੋ, ਜਿਸਲੇ ਵੀ ਹੈਗੇ ਉਹਨੂੰ ਦੇਖੋ ਕਿ ਕੀ ਹੈ ਕੀ ਨਹੀਂ ਹੈ। ਹੁਣ ਇਹਦੀ ਟੇਲ ਦੇਖ ਲਓ,
ਹੂੰ, ਸਹੀ ਹੋ ਗਿਆ ਜੀ।
ਕਬੂਤਰ ਦੀ ਬੈਲੈਂਸ ਹੋਣਾ ਚਾਹੀਦਾ। ਇਹ ਵੀ ਉਸੇ ਨਸਲ, ਇਹ ਉਹ ਤੇ ਹੈ।
ਠੀਕ ਹੈ ਜੀ, ਸਹੀ ਹੋ ਗਿਆ ਜੀ ਇਹ ਵੀ। ਹਾਂਜੀ, ਇਹ ਕਮਗਰਾਂ ਦੇ ਵਿੱਚੋਂ ਆ ਜੀ। ਬਹੁਤ ਸੋਹਣਾ ਸੋਹਣਾ ਕਬੂਤਰ ਹੈ ਜੀ।
ਇਹ ਟੈਡੀ ਜੇ, ਇਹ ਵੀ ਕਮਗਰਾਂ ਚੋਂ ਹੈ। ਇਹ ਦੇਖੋ, ਇਹ ਵੀ ਲਾਲ
ਆਹ ਦੇਖੋ ਜੀ ਉਸਤਾਦ ਜੀ, ਇੱਕ ਬਹੁਤ ਜ਼ਿਆਦਾ ਲਾਲ ਅੱਖ ਹੁੰਦੀ ਆ, ਜ਼ਿਆਦਾ ਲਾਲ ਅੱਖ ਹੁੰਦੀ ਆ, ਉਹਦਾ ਕੀ ਮਤਲਬ ਕਾਰਨ ਆ? ਇਹ ਬਣਾਈਆਂ ਗਈਆਂ ਆ?
ਲਾਲ ਅੱਖ, ਲਾਲ ਅੱਖ ਨੂੰ ਬਣਾਉਂਦੇ।
ਆਪਾਂ ਪਾਕਿਸਤਾਨ ਦੇ ਇੱਕ ਕੀ ਨਾਮ ਆ ਉਹਦਾ, ਉਹ ਵੇਚਦਾ ਕਬੂਤਰ ਕਾਫੀ, ਉਹਦਾ ਹੈਗਾ ਆ YouTube ਤੇ ਨਾਂ ਨਹੀਂ ਆ ਮੋਕਮ,
ਹਾਂਜੀ, ਮੌਕਮ ਲਾਹੌਰ ਦਾ ਉਸਤਾਦ ਮੌਕਮ ਵੱਲੋਂ।
ਉਹ ਲਾਲ ਗਾੜੀਆਂ ਅੱਖਾਂ ਤੇ ਇੱਕ ਉਹ ਨਾਲ ਵੇਚਦਾ ਦੂਸਰੇ ਜਿਹੜੇ ਉਹ ਪੈਨਸਲ ਨੋਕੇ ਜਿਹੜੇ ਟੈਡੀ ਨਹੀਂ ਹੈਗੇ, ਉਹ ਜਿਹੜੇ ਗੋ ਕੀ ਕਹਿੰਦੇ ਉਹਨਾਂ ਨੂੰ ਟੈਡੀਆਂ ਨੂੰ।
ਨਹੀਂ, ਸੇਲਰ ਪਰਚੇਜ਼ਰ ਤੇ ਬਥੇਰੇ ਨੂੰ ਲਓ ਪਾਕਿਸਤਾਨ ਦੇ ਵਿੱਚ, ਇਹ ਚੀਜ਼ ਹੈਗੀ ਹੈ।
ਠੀਕ ਆ, ਠੀਕ ਆ ਜੀ। ਉਹ ਅੱਖਾਂ ਬਿਲਕੁਲ ਜਮਾਂ ਲਾਲ ਨੇ ਉਹਨਾਂ ਦੀਆਂ ਗਾੜੀਆਂ, ਜਿਹੜੀਆਂ ਇਹਨਾਂ ਦੇ ਥੋੜ੍ਹੀਆਂ ਘੱਟ ਨੇ, ਉਹਨਾਂ ਦੀਆਂ ਜ਼ਿਆਦਾ ਨੇ।
ਆ ਤੁਸੀਂ ਉਹ ਉਹ ਤੁਹਾਨੂੰ ਵੀ ਦਿਖਾ ਦਿੰਦੇ
ਇਹ ਦੱਸਦੇ ਨੇ ਕਿ ਲਾਲ ਅੱਖ ਦੇ ਕਬੂਤਰ ਦੇ ਵਿੱਚ ਇੱਕ ਚੀਜ਼ ਆ ਵੀ ਤੜਕ ਹੁੰਦੀ ਆ ਥੋੜ੍ਹੀ ਜਿਹੀ, ਵੀ ਭੱਜਣ ਦੇ ਇਹਦੇ ਚਾਂਸ ਜ਼ਿਆਦਾ ਹੁੰਦੇ ਆ।
ਗਰਮਾਈ ਭੱਜਣ ਦੇ ਵਿੱਚ। ਅਸਲ ਦੇ ਵਿੱਚ ਜਿਸਲੇ ਪਹਿਲੇ ਕਬੂਤਰ, ਮੈਂ ਗੱਲ ਕਰਨਾ ਏਟੀਜ਼ ਦੀ,
ਹਾਂਜੀ
ਕਸੂਰੀ ਕਬੂਤਰ ਜਿਹੜੇ ਹੈਗੇ ਸੀ ਨਾ, ਉੜਦੇ ਬਥੇਰੇ ਸੀ।
ਹਾਂਜੀ ਹਾਂਜੀ,
ਜਿਸਲੇ ਘਰ ਆਉਂਦੇ ਸੀ ਨਾ, ਉਹਨਾਂ ਦੀ ਬੈਠਣ 'ਚ ਪ੍ਰੋਬਲਮ ਹੈਗੀ ਸੀ।
ਬੈਠਣ 'ਚ ਪ੍ਰੋਬਲਮ ਸੀ,
ਠੀਕ ਹੈ, ਬਹਿੰਦੇ ਨਹੀਂ ਸੀ ਘਰ ਜਿਸਲੇ ਬੈਠੇ ਸੀ।
ਬਹਿੰਦੇ ਨਹੀਂ,
ਉ- ਉਡਾਨ ਬਹੁਤ ਸੀ ਉਹਨਾਂ ਦੇ ਵਿੱਚ, ਵਾਪਸੀ ਘੱਟ ਜਾਂਦੀ ਸੀ।
ਪਰ ਉਹਨਾਂ ਨੂੰ ਵਾਪਸੀ ਘੱਟ ਸੀ। ਠੀਕ ਹੈ,
ਫਿਰ ਜਿਸਲੇ ਜਿਸ ਤਰ੍ਹਾਂ ਜਿਸ ਤਰ੍ਹਾਂ ਵਕਤ ਗੁਜ਼ਰਦਾ ਗਿਆ, ਉਸਤਾਦ ਜਿਹੜੇ ਸਨ ਉਸ ਪੁਰਾਣੇ, ਉਹ ਆਪਣੇ ਤਜਰਬੇ ਦੇ ਨਾਲ ਕਬੂਤਰਾਂ ਦੇ ਵਿੱਚ ਚੇਂਜਿੰਗ ਲਿਆਏ।
ਬਿਲਕੁਲ ਜੀ।
ਠੀਕ ਹੈ। ਫਿਰ ਜਿਸਲੇ ਫ- ਹੋਇਆ ਕਿ ਪਰਾਂ ਦੇ ਵਿੱਚ ਜਿਸਲੇ ਕਮ- ਕਬੂਤਰਾਂ ਦੇ ਕਸੂਰੀਆਂ ਬਾਹਰਲੇ ਪਰਾਂ ਦੇ ਵਿੱਚ ਫਰਕ ਗੈਪ ਬਹੁਤ ਜ਼ਿਆਦਾ ਆਉਂਦਾ ਸੀ, ਜਿਹਦੀ ਵਜ੍ਹਾ ਕਰਕੇ ਉਹਨਾਂ ਨੂੰ ਲੈਂਡਿੰਗ 'ਚ ਪ੍ਰੋਬਲਮ ਹੁੰਦੀ ਸੀ।
ਅੱਛਾ,
ਮੇਰੇ ਉਸਤਾਦ ਨੇ ਮੈਨੂੰ ਦੱਸੀ, ਉਹਨਾਂ ਨੇ ਮੈਨੂੰ ਦੱਸਿਆ ਸੀ ਕਿ ਇਹ ਵਜ੍ਹਾ ਸੀ ਤੇ ਇਸ ਵਜ੍ਹਾ ਕਰਕੇ ਜਿਹੜੇ ਕਸੂਰੀ ਕਬੂਤਰ ਹੈਗੇ ਸੀ ਨਾ, ਉਹਨਾਂ 'ਚ ਪ੍ਰੋਬਲਮ ਆਉਂਦੀ ਸੀ ਕਿ ਇਹ ਲੈਂਡਿੰਗ ਦੇ ਵਿੱਚ ਜਾਂ ਜਿਸਲੇ ਬਹਿੰਦੇ ਸਨ।
ਹਾਂ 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 ਹਾਂ, ਠੀਕ ਹੈ। ਲੈਂਡਿੰਗ ਬਿਲਕੁਲ
ਫਿਰ ਉਹ ਚੀਜ਼ ਨੂੰ ਦਰੁਸਤ ਕਰਨਾ ਸੀ, ਫਿਰ ਚੰਦ ਇੱਕ ਕਬੂਤਰ ਉਹਨਾਂ ਨੇ ਮਖਸੂਸ ਕਰਕੇ ਉਹਨਾਂ ਨੂੰ ਬਰੀਡਿੰਗ ਕਰਾ ਕੇ ਅੱਗੋਂ ਉਹਨਾਂ ਦੇ ਪਰ ਸਹੀ ਕੀਤੇ।
ਅਲ ਅਲੱਗ ਟਾਈਪ ਦੇ ਕਬੂਤਰ ਉਹਨਾਂ ਵਿੱਚ ਕਰ।
ਹਾਂਜੀ, ਫਿਰ ਲਾ ਕੇ ਤੇ ਫਿਰ ਅੱਗੇ ਲੱਗੇ, ਫਿਰ ਨਸਲਾਂ ਉਹਨਾਂ ਨੇ ਫਿਰ ਆਪਣੀਆਂ ਬਣਾਈਆਂ।
ਸਹੀ ਹੈ।
ਹੁਣ ਜਿਹੜੀ ਤੁਸੀਂ ਗੱਲ ਕਰਦੇ ਹੋ, ਬੋਸਕੀ ਅੱਖ ਵਾਲਾ ਹੈਗਾ ਇਹ ਪਿਆ।
ਅੱਛਾ, ਆਹ ਜਿਹੜੀ ਥੋੜ੍ਹੀ ਜਿਹੀ ਅਲੱਗ ਸੁਰਮੇ ਰੰਗੀ ਜਿਹੀ ਅੱਖ ਹੋ ਜਾਂਦੀ, ਇਹਨੂੰ ਬੋਸਕੀ ਅੱਖ ਕਹਿੰਦੇ ਨੇ।
ਹਾਂਜੀ, ਇਹ ਏਜ ਦੇ ਨਾਲ ਨਾਲ ਨਾ ਥੋੜ੍ਹੀ ਫਿਰ ਰੰਗ ਚੇਂਜ ਕਰਦਾ ਹੈ।
ਹਾਂਜੀ, ਰੰਗ ਚੇਂਜ ਕਰ ਦਿੰਦਾ।
ਇਹ ਅੰਡਾ ਲਿਆਂਦਾ ਸੀ ਮੈਂ ਮੋਕਮ ਦੇ ਘਰੋਂ, ਅੰਡੇ ਲਿਆਂਦੇ ਸਨ ਤੇ ਉਹਦੇ ਵਿੱਚੋਂ ਫਿਰ ਇਹ ਬੱਚਾ ਇੱਕ ਨਿਕਲ ਕੇ ਆਇਆ ਸੀ।
ਠੀਕ ਹੈ ਜੀ, ਸਹੀ ਹੋ ਗਿਆ ਜੀ।
ਇਹ ਹੁਣ ਝਾੜ ਕੇ ਪਿਆ ਆ। ਦੇਖੋ ਨਾ, ਇਸ ਤਰ੍ਹਾਂ ਦੇ ਗੈਪ ਬਣਾ ਦਿੰਦੇ ਸੀ ਪਹਿਲੇ, ਜੇ ਇਹਨੂੰ ਖੋਲੋ ਨਾ ਇੰਝ, ਤੇ ਹੁਣ ਜੇ
ਹਾਂ, ਬਹੁਤ ਜ਼ਿਆਦਾ ਗੈਪ ਇਹਦੇ ਵਿੱਚ ਕਬੂਤਰ ਦਾ ਜ਼ੋਰ ਵੀ ਜ਼ਿਆਦਾ ਲੱਗਦਾ ਹੋਊਗਾ ਉੱਡਣ ਲੱਗਿਆਂ ਜੀ, ਜਦੋਂ ਪਰਾਂ 'ਚ ਵਿਡਥ ਹੋਊਗੀ, ਹਵਾ ਨਿਕਲੂਗੀ, ਹਵਾ ਨਿਕਲੂਗੀ, ਤੇਜ਼ ਪਰ ਮਾਰਨੇ ਪੈਣਗੇ।
ਜੇ ਹਵਾ ਨਿਕਲ ਜਾਏਗੀ ਤੇ ਉਹ ਫਿਰ ਡੈਫੀਨੇਟ, ਬਿਲਕੁਲ ਹੰਡਰਡ ਪਰਸੈਂਟ ਇਹੀ ਗੱਲ ਹੈ।
ਸਹੀ ਹੋ ਗਿਆ। ਕੁਝ ਕਬੂਤਰਾਂ ਦੇ ਜਿਹੜੇ ਹੈਗੇ ਆ ਪਰ ਜਿਵੇਂ ਪਤਲੇ ਆ ਜਾਂਦੇ ਆ ਕਈ ਵਾਰ ਨੈਚੁਰਲੀ, ਵੈਸੇ ਵੀ ਉਸਤਾਦ ਜੀ ਕਈ ਵਾਰ ਪਤਲੇ ਆ ਜਾਂਦੇ ਕਬੂਤਰਾਂ ਦੇ ਪਰ, ਚੰਗੀਆਂ ਨਸਲਾਂ ਵਾਲਿਆਂ ਦੇ ਵੀ।
ਹਾਂਜੀ ਬਿਲਕੁਲ। ਹੁਣ ਇਹ ਜਿਹੜਾ ਹੈਗਾ ਸਾਡਾ ਉਸਤਾਦ ਬਾਊ ਸ਼ਮਸ ਲਾਹੌਰ ਦੇ ਸਨ, ਉਹਨਾਂ ਦੇ ਸ਼ਿਕਰੇ ਬੜੇ ਮਸ਼ਹੂਰ ਹੋਏ ਸਨ।
ਹਾਂਜੀ, ਆ ਸ਼ਿਕਰੇ ਸੁਣਿਆ ਜੀ, ਸ਼ਿਕਰੇ ਕਬੂਤਰ ਬਹੁਤ ਮਸ਼ਹੂਰ ਹੋਏ ਆ।
ਇਹ ਉਹ ਹੈਗੇ ਜੇ
ਆਹ ਲਓ ਜੀ, ਇਹਨਾਂ 'ਚ ਥੋੜ੍ਹਾ ਜਿਹਾ ਤਾਂਬਾ ਪਾਣਾ, ਤਾਂਬੇ ਆ, ਤਾਂਬੇ ਰੰਗੇ ਆ, ਤਾਂਬੜੇ।
ਤਾਂਬੜੇ, ਤੁਹਾਡੇ ਇੰਡੀਆ ਦੇ ਵਿੱਚ ਤਾਂਬੜੇ ਕਬੂਤਰ ਕਹਿੰਦੇ ਨੇ ਇਹਨਾਂ ਨੂੰ, ਮਗਰ ਇਹ ਸ਼ਿਕਰਿਆਂ ਦੇ ਨਾਂ ਤੋਂ ਮਸ਼ਹੂਰ ਨੇ।
ਹਾਂਜੀ ਹਾਂਜੀ, ਸ਼ਿਕਰਿਆਂ ਦੇ ਨਾਂ ਤੋਂ ਮਸ਼ਹੂਰ ਨੇ।
ਹਾਂਜੀ, ਇਹ ਬਾਊ ਸ਼ਮਸ ਲਾਹੌਰ ਦੇ ਹੈਗੇ ਸਨ, ਉਹਨਾਂ ਨੇ ਇਹ ਕਬੂਤਰ ਮਸ਼ਹੂਰ ਸਨ ਉਹਨਾਂ ਦੇ। ਹੁਣ ਇਹਨਾਂ ਦੀ ਅੱਖ ਦੇਖੋ ਜ਼ਰਾ।
ਸਹੀ ਹੋ ਗਿਆ ਜੀ, ਬਹੁਤ ਵਧੀਆ ਜੀ।
ਹੁਣ ਇਹ ਦੇਖੋ ਨਾ ਕਿ ਇਹ ਇਹ ਚੀਜ਼ ਫਿਰ ਅਗਲੇ ਅਸੀਂ ਬਣਾਈ, ਉਹਨਾਂ ਨੇ ਕਾਇਮ ਕੀਤੀ ਤੇ ਫਿਰ ਕਬੂਤਰਾਂ ਦੇ ਰਿਜ਼ਲਟ ਆਏ। ਹੁਣ ਦੇਖੋ ਨਾ ਰਾਤ, ਹਾਂਜੀ, ਰਾਤਾਂ ਤੱਕ ਕਬੂਤਰ ਉੱਡਦੇ ਪਏ ਨੇ, ਹਨੇਰਿਆਂ 'ਚ ਕਬੂਤਰ ਬਹਿੰਦੇ ਪਏ।
ਹੂੰ, ਜਿਵੇਂ ਇਹਨਾਂ ਦੇ ਗੈਪ ਨਹੀਂ ਪੈ ਰਿਹਾ ਜਰਾ ਵੀ। ਬਹੁਤ ਵਧੀਆ। ਹੂੰ,
ਆਖਰ ਫਿਰ ਉਸਤਾਦਾਂ ਦੀ ਕਾਰੀਗਰੀ ਹੁੰਦੀ ਹੈ ਨਾ।
ਕਾਰੀਗਰੀ ਜੀ।
ਫਿਰ ਜਿਉਂ ਜਿਉਂ ਜਿਸ ਤਰ੍ਹਾਂ ਹੁਣ ਪਹਿਲੇ ਐਟਮ ਬੰਬ ਬਣਿਆ ਸੀ ਤੇ ਉਹਦੀ ਮਾਤ ਜਿਹੜੀ ਹੈਗੀ ਸੀ ਅੱਗੇ ਘੱਟ ਸੀ, ਤੇ ਫਿਰ ਆਹਿਸਤਾ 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 ਸਾਇੰਸਦਾਨਾਂ ਨੇ ਤਜਰਬੇ ਕੀਤੇ ਤੇ ਕੀ ਬਣ ਗਏ।
ਹਾਂਜੀ, ਸਹੀ, ਬਿਲਕੁਲ ਜੀ।
ਇਹ ਡੱਬ ਵਾਲਾ ਹੈਗਾ ਜੀ।
ਇਹ ਲਓ ਜੀ ਡੱਬ ਵਾਲਾ, ਇਹਦੀ ਅੱਖ ਕਾਫੀ ਜ਼ਿਆਦਾ ਲਾਲ ਆ।
ਹਾਂਜੀ, ਇਹਦੀ ਤੁਸੀਂ ਗੱਲ ਕਰੋ,
ਹਾਂਜੀ ਹਾਂਜੀ,
ਇਹ ਡੱਬ ਵਾਲੀ ਨਸਲ ਹੈਗੀ ਜੇ, ਇਹ ਇਹਨਾਂ ਤੋਂ ਮਸ਼ਹੂਰ ਜੇ।
ਇਹ ਫੋਕਸ ਵੀ ਬਣਾਉਂਦਾ ਹੈ ਹਨਾ, ਡੋਰੇ ਦਾ ਪੂਰਾ ਘੱਟ ਵੱਧ ਹੋਣ ਦਿਆ ਇਹਦਾ, ਜ਼ੂਮ ਕਰਦਾ ਏ।
ਹਾਂਜੀ, ਜ਼ੂਮ ਕਰਦਾ ਪਿਆ ਕਿਉਂਕਿ ਇਸ ਲਈ ਲਾਈਟ ਹੈ ਨਾ, ਸੂਰਜ ਦੀ ਲਾਈਟ 'ਚ ਦੇਖੋਗੇ ਨਾ ਤੇ ਉਹ ਫਿਰ ਬਹੁਤ ਤਿੱਕਾ ਜਿਹੜਾ ਹੈਗਾ ਨਾ, ਇਹਦਾ ਵੀ ਬੜਾ ਅਮਲ ਦਖਲ ਹੈਗਾ ਪਰਵਾਜ਼ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ, ਹਾਂ ਬਿਲਕੁਲ। ਹਾਂਜੀ ਹਾਂਜੀ ਹਾਂਜੀ, ਸਹੀ ਹੈ ਉਸਤਾਦ ਜੀ। ਇਹ ਦੇਖੋ ਜੀ ਇਹਦੇ ਪਰ,
ਗੁੰਦਾ ਦੇਖੋ।
ਵਧੀਆ ਹੈ ਜੀ। ਲਓ ਵੀ ਮਿੱਤਰੋ, ਵੀਡੀਓ ਹੋ ਜਾਏਗੀ ਲੰਬੀ ਤੇ ਪਾਰਟ ਟੂ ਕਰ ਰਹੇ ਹਾਂ ਇਸ ਵੀਡੀਓ ਦਾ, ਠੀਕ ਹੈ।
ਹਾਂ।
ਤੇ ਪਾਰਟ ਟੂ ਦੇ ਵਿੱਚ ਬਾਕੀ ਆਪਾਂ ਪੰਛੀ ਦਿਖਾਉਣ ਜਾ ਰਹੇ ਹਾਂ ਉਸਤਾਦ ਜੀ ਦੇ।